Australia ਤੋਂ Delegate ਜਿਹੜਾ ਹੈਗਾ Faridkot ਪਹੁੰਚਿਆ ਹੋਇਆ, ਜਿਨ੍ਹਾਂ ਨੇ ਕਿ ਇੱਕ ਵੱਖਰੀ ਜਿਹੜੀ ਪ੍ਰਯੋਜਨਾ ਹੈਗੀ ਉਹ ਸ਼ੁਰੂ ਕਰਨੀ ਹੈ, ਜਿਸ ਦੇ ਤਹਿਤ ਇੱਥੇ ਜਿਹੜਾ ਹੈਗਾ ਇੱਥੋਂ ਦੇ ਲੋਕ ਨੇ ਉਹਨਾਂ ਨੂੰ ਕੰਮਕਾਜ ਜਿਹੜਾ ਹੈਗਾ ਬਾਹਰੋਂ ਜਿਹੜਾ ਕੀਤਾ ਜਾਣਾ ਹੈ, ਉਸ ਦੇ ਲਈ ਉਸ ਦੇ ਲਈ ਜਿਹੜੀ ਯੋਜਨਾ ਹੈਗੀ ਹੈ। ਜੋਤੀ ਜੀ, ਕਿਸ ਤਰੀਕੇ ਦਾ ਜਿਹੜਾ ਹੈਗਾ ਹੁਣ Delegate ਪਹੁੰਚਿਆ ਹੈ, ਕਿ ਕਿਹੜੀ ਕਿਹੜੀਆਂ ਗੱਲਾਂ ਹੋਈਆਂ ਨੇ, ਕੀ ਕੁਝ ਹੋਇਆ?
ਇਹਦੇ ਵਿੱਚ ਅੱਜ ਸਾਡੇ ਕੋਲ ਇੱਥੇ ਪਹੁੰਚੇ Faridkot ਦੇ ਵਿੱਚ। ਸੋ ਪਹਿਲਾ ਜਿਹੜਾ ਦਿਨ ਸੀਗਾ ਉਹ ਸਾਡਾ ਸੀ Faridkot ਦੀ ਵਿਜ਼ਿਟ ਕਰਾਉਣੀ ਹੈਗੀ ਹੈ, ਖਾਸ ਕਰਕੇ ਜਿਹੜਾ ਸਾਡਾ ਹੈਰੀਟੇਜ ਹੈਗਾ, ਜਿੱਥੋਂ ਅਸੀਂ ਸ਼ੁਰੂਆਤ ਕਰਦੇ ਸਾਰਾ ਕੁਛ ਤੇ ਬਾਬੇ ਫਰੀਦ ਤੋਂ ਸ਼ੁਰੂ ਹੁੰਦਾ। ਸੋ ਸਭ ਤੋਂ ਪਹਿਲਾਂ ਬਾਬਾ ਫਰੀਦ ਦੇ ਗੁਰਦੁਆਰੇ ਦੇ ਵਿੱਚ ਨਤਮਸਤਕ ਕੀਤਾ ਅਤੇ ਫਿਰ ਬਾਬਾ ਫਰੀਦ ਜੀ ਦੀ ਯਾਦ ਦੇ ਨਾਲ ਜਿਹੜਾ ਕਿਲ੍ਹਾ ਸੀਗਾ ਉੱਥੇ ਹੁਣ ਅਸੀਂ ਆਏ ਹਾਂ, ਬਾਬਾ ਫਰੀਦ ਦੇ ਸਥਾਨ 'ਤੇ ਦਰਸ਼ਨ ਕੀਤੇ ਹੈਗੇ ਆ। ਇਸ ਤੋਂ ਮਗਰੋਂ ਰਾਜ ਮਹਿਲ ਹੈਗਾ, ਬਰਜਿੰਦਰਾ ਕਾਲਜ ਹੈਗਾ, ਕੋਰਟਸ ਹੈਗੀਆਂ। ਸੋ ਜੋ ਵੀ Faridkot ਦਾ ਪੁਰਾਣਾ ਇਤਿਹਾਸ ਦੁਹਰਾਉਂਦੀਆਂ ਹੈਗੀਆਂ ਉਹ ਸਾਰਾ ਅਸੀਂ ਇਹਨਾਂ ਨੂੰ ਦਿਖਾਵਾਂਗੇ ਵੀ ਅਸੀਂ ਇਸ ਇਤਿਹਾਸ ਦੇ ਜਿਹੜੇ ਹੈਗੇ ਆ ਵਾਰਸ ਮਾਲਕ ਹੈਗੇ।
ਅੱਛਾ, ਜਿਹੜੇ ਕੰਮਕਾਜ ਤਾਂ ਸਾਂਝੇ ਹੋਣਗੇ ਹੀ, ਕਿ ਜੋ ਹੈਰੀਟੇਜ ਚੀਜ਼ਾਂ ਨੇ ਉਹਨਾਂ ਨੂੰ ਸੰਭਾਲਣ ਬਾਰੇ ਕੋਈ ਗੱਲਬਾਤ ਹੋਊਗੀ?
ਜ਼ਰੂਰ ਜੀ, ਇਹਦੇ ਵਿੱਚ ਕੀ ਹੈ ਕਿ Australia ਟੂਰਿਜ਼ਮ 'ਤੇ ਬਹੁਤ ਧਿਆਨ ਦਿੰਦਾ ਹੈਗਾ। ਸੋ ਜਿਹੜਾ ਟੂਰਿਜ਼ਮ ਹੈ, ਐਗਰੀਕਲਚਰ ਹੈ, ਸੋ ਉਹਦੀ ਮੇਨ ਇਕੋਨੋਮੀ ਹੈਗੀ ਆ। ਸੋ ਆਪਾਂ ਵੀ ਜਿਹੜੇ ਸਾਡਾ ਜਿਹੜਾ ਪੁਰਾਣਾ ਇਤਿਹਾਸ ਹੈਗਾ, ਟੂਰਿਜ਼ਮ ਹੈਗਾ, ਉਹਨੂੰ ਪ੍ਰਮੋਟ ਕਰਾਂਗੇ। ਡੈਫੀਨੇਟਲੀ ਜਾ ਕੇ ਦੱਸਣਗੇ ਅਤੇ ਸਾਡੇ ਕੋਲ ਉਸ ਤਰੀਕੇ ਦੇ ਨਾਲ ਹੋਰ ਜਿਹੜੇ ਟੂਰਿਸਟ ਹੈਗੇ ਇੱਥੇ ਆਉਣਗੇ, ਕਰਨਗੇ। ਸੋ ਜਿਹੜੀਆਂ ਬਹੁਤ ਸਾਰੀਆਂ ਚੀਜ਼ਾਂ ਸੀ, ਮੈਨੂੰ ਵੀ, ਮੈਂ ਵੀ ਅੱਜ ਪਹਿਲੇ ਦਿਨ ਇੱਥੇ ਆਇਆ, ਮੈਨੂੰ ਮਤਲਬ ਸਾਰੀ ਉਮਰ ਮੈਂ Faridkot ਕੱਢਤੀ, ਮੈਨੂੰ ਨਹੀਂ ਸੀ ਪਤਾ ਹੈਗਾ। ਸੋ ਜੋ ਸਾਡਾ ਇੱਥੇ ਟੂਰਿਜ਼ਮ ਹੈਗਾ ਉਹਨੂੰ ਅਸੀਂ ਕੋਸ਼ਿਸ਼ ਕਰਾਂਗੇ ਪ੍ਰਮੋਟ ਕਰਨ ਦੀ, ਵੀ ਅਸੀਂ ਦੱਸੀਏ ਕਿ ਮਤਲਬ ਇਸ ਤਰ੍ਹਾਂ ਸਾਡਾ ਜਿਹੜਾ ਪੁਰਾਣਾ ਜਿਹੜਾ ਸੀਗਾ ਅਸੀਂ ਇਤਿਹਾਸ ਸੀਗਾ, ਸਾਡੀਆਂ ਜਿਹੜੀਆਂ ਬਿਲਡਿੰਗਸ ਹੈਗੀਆਂ ਸਾਡੇ ਜੋ ਇਤਿਹਾਸ ਨੂੰ ਦਰਸਾਉਂਦੀਆਂ ਹੈਗੀਆਂ।
ਜੋ ਚੀਜ਼ਾਂ ਤੁਸੀਂ ਬੈਠ ਕੇ ਡਿਸਕਸ ਕੀਤੀਆਂ ਸੀਗੀਆਂ ਕਿ ਆਹ ਕੁਝ ਕਰਨਾ ਹੈ ਇੱਥੋਂ ਦੇ ਲੋਕਾਂ ਨੇ ਬਾਹਰਲੇ ਲੋਕਾਂ ਨਾਲ ਮਿਲ ਕੇ, ਉਸ ਬਾਰੇ ਗੱਲਬਾਤ ਹੋਈ ਹੈ ਕੋਈ?
ਜੀ, ਜਿਵੇਂ ਮੈਂ ਪਹਿਲਾਂ ਹੀ ਦੱਸਿਆ ਵੀ ਅੱਜ ਪਹਿਲਾ ਦਿਨ ਸੀਗਾ ਅਤੇ ਹੁਣ ਜਿਹੜੀ ਵਾਰਤਾਲਾਪ ਦਾ ਮਤਲਬ ਸ਼ੁਰੂਆਤ ਹੋਈ ਹੈਗੀ ਆ। ਸੋ ਹੁਣ ਲਗਾਤਾਰ ਤਿੰਨ ਦਿਨ ਆਪਣੇ ਕੋਲ ਹੀ ਹੈ ਅਤੇ ਆਪਾਂ ਇਹਨਾਂ ਚੀਜ਼ਾਂ 'ਤੇ ਡਿਸਕਸ ਕਰਨਾ ਹੈਗਾ ਕਿ ਕਿਸ ਤਰੀਕੇ ਦੇ ਨਾਲ ਆਪਾਂ ਜਿਹੜੀ ਇਕੋਨੋਮੀ ਹੈਗੀ ਹੈ ਸਾਡੀ punjab ਦੀ ਇਕੋਨੋਮੀ ਹੈਗੀ ਹੈ, ਉਸ ਨੂੰ ਅਸੀਂ ਪ੍ਰਮੋਟ ਕਰ ਸਕੀਏ, ਬੂਸਟ ਅਪ ਕਰ ਸਕੀਏ, ਸਾਡੇ ਲੋਕਾਂ ਨੂੰ ਨੌਲੇਜ ਜਿਹੜੀ ਵਧੇ, ਰੁਜ਼ਗਾਰ ਦੇ ਸਾਧਨ ਵਧਣ, ਸਾਡੀ ਜਿਹੜੀ ਅਵੇਅਰਨੈਸ ਹੈਗੀ ਉਹ ਵਧੇ, ਦੋਨਾਂ ਦੇਸ਼ਾਂ ਦਾ ਜਿਹੜਾ ਆਦਾਨ ਪ੍ਰਦਾਨ ਹੈਗਾ ਉਹਦੇ ਉਹਦੇ ਵਿੱਚ ਜਿਹੜੀ ਪੜਾਵਤ ਆਵੇ।
ਤਾਂ ਇਹ Delegate ਦੇ ਮੈਂਬਰਸ ਨੇ ਜੋ ਕਿ ਇੱਥੇ ਪਹੁੰਚੇ ਹੋਏ ਨੇ। Sir, what's your good name?
Daniel Linklater, Mayor of Wentworth.
What you feel about this palace?
I think it's beautiful, and it's been a real honour to come and visit your beautiful city of Faridkot and to have a look at some of your uh, cultural and religious sites that are very special to your people.
What's plan for Indian people, like Punjabi people, your ਜੋ
So we have a very busy few days of engagements here. We're going to be visiting the university and the agricultural college. Then we're going to take some meetings with Austrade, our uh, part of our Department of Foreign Affairs and Trade in Delhi. And uh, what I hope is that our friendship that we're here to, to build and build on the relationships will over time turn into collaborative partnerships.
What's base of your plan about Indian people and your people?
Well, I think that Australia has a lot of fresh produce and a lot of agricultural products that the Indian people would like to purchase. So the trade side is very important, but I think also the workforce exchange. So, you know, we have a lot of uh, very high quality education facilities. Also, we have a great need, particularly in our regional parts of the country, for um, health workers. So I'm very excited to be visiting the uh, Baba Farid University of Health Sciences.
Very much. ਤਾਂ ਬਿਲਕੁਲ ਇਹ ਡੈਲੀਗੇਟਸ ਦੇ ਮੈਂਬਰ ਸੀਗੇ ਜੋ ਕਿ ਇਸ ਵਕਤ ਇੱਥੇ ਪਹੁੰਚੇ ਹੋਏ ਨੇ। ਅ, ਵਿਧਾਇਕ ਸਾਹਿਬ ਸਾਡੇ ਨਾਲ ਮੌਜੂਦ ਨੇ। ਸਰ, ਅ, ਬੜਾ ਅੱਛਾ ਫੀਲ ਕਰ ਰਹੇ ਨੇ ਇੱਥੇ ਆ ਕੇ। ਅ, ਕਹਿੰਦੇ ਪਹਿਲਾ ਦਿਨ ਸੀਗਾ, ਬੜਾ ਘੁੰਮੇ ਫਿਰੇ ਨੇ, ਤਾਂ ਹੁਣ ਅਗਲੀ ਕਿਸ ਤਰੀਕੇ ਦੀ ਰੂਪਰੇਖਾ ਹੈ?
ਦੇਖੋ, ਅਸੀਂ ਇਹਨਾਂ ਨੂੰ ਸਾਰਾ ਅਸੀਂ ਆਪਦਾ ਸੱਭਿਆਚਾਰ ਦਿਖਾਉਣਾ ਵੀ ਅਸੀਂ ਕਿਵੇਂ ਰਹਿੰਦੇ ਹਾਂ, ਅਸੀਂ ਕਿਸ ਤਰ੍ਹਾਂ ਦਾ ਖਾਂਦੇ ਹਾਂ। ਦੁਨੀਆ ਦੇ ਵਿੱਚ ਜਿਹੜਾ ਭਾਰਤ ਹੈ, ਉਹ ਪਹਿਲਾਂ ਤੋਂ ਹੀ ਜਿਹੜਾ ਹੈਗਾ ਉਹ ਖਾਸ ਕਰਕੇ ਜੇ ਖਾਣ 'ਤੇ ਵੀ ਲਈਏ ਅਸੀਂ, ਸਾਡਾ ਖਾਣ ਪੀਣਾ ਜਿਹੜਾ ਸਾਡਾ ਸ਼ਡਿਊਲਡ ਸੀਗਾ, ਚਲੋ ਹੁਣ ਤਾਂ ਚਾਹੇ ਵਿਗੜ ਗਿਆ, ਉਹ ਅਸੀਂ ਸਾਰਾ ਕੁਛ ਜੋ ਕੁਛ ਅਸੀਂ ਤਿਆਰ ਕਰਦੇ ਹਾਂ, ਬਹੁਤ ਸਾਰੀਆਂ ਚੀਜ਼ਾਂ ਇਹਨਾਂ ਕੋਲ ਹੈ ਨਹੀਂ। ਅਸੀਂ ਕੱਲ੍ਹ ਨੂੰ ਉਹ ਸਾਰਾ ਕੁਛ ਸਾਡੇ ਕਿਸਾਨ ਜਿਹੜੀ ਜਿਹੜੀ ਚੀਜ਼ ਤਿਆਰ ਕਰ ਸਕਦੇ ਆ, ਉਹ ਅਸੀਂ ਕੱਲ੍ਹ ਦਿਖਾਵਾਂਗੇ ਇਹਨਾਂ ਨੂੰ। ਸਾਡੇ ਕੋਲ ਕਿਸ ਤਰ੍ਹਾਂ ਦੇ ਡਾਕਟਰ, ਅਸੀਂ ਕਿਸ ਤਰ੍ਹਾਂ ਦੇ ਇਲਾਜ ਕਰ ਸਕਦੇ ਹਾਂ। ਅਸੀਂ ਜਿਹੜਾ ਪਰਸੋਂ ਦਾ ਸਾਡਾ ਜਿਹੜਾ ਸ਼ਡਿਊਲ ਹੈ, ਉਹ ਮੈਡੀਕਲ ਕਾਲਜ ਦੇ ਵਿੱਚ ਅਸੀਂ ਜਿਹੜਾ ਹੈਗਾ ਟਾਈਮ ਕੱਢਾਂਗੇ, ਇਹਨਾਂ ਨੂੰ ਆਪਦੇ ਚੰਗੇ ਵਾਰਡ ਦਿਖਾਵਾਂ, ਉੱਥੋਂ ਦੇ ਪੇਸ਼ੈਂਟ ਸਾਡੇ ਕੋਲ ਆ ਕੇ ਇਲਾਜ ਕਰਾਉਣਗੇ। ਸਾਡੇ ਡਾਕਟਰਾਂ ਦੀ ਇਹਨਾਂ ਨੂੰ ਲੋੜ ਹੈ ਤਾਂ ਅਸੀਂ ਡਾਕਟਰ ਇਹਨਾਂ ਨੂੰ ਪ੍ਰੋਵਾਈਡ ਕਰਾਵਾਂਗੇ, ਨਰਸਾਂ ਦੀ ਲੋੜ ਹੈ, ਇੱਥੋਂ ਤੱਕ ਕਿ ਅਸੀਂ I T ਵੀ ਦਿਖਾਉਣੀ ਸਾਡੀ, ਜੇਕਰ ਉੱਥੇ ਇਹਨਾਂ ਨੂੰ ਟੈਕਨੀਕਲੀ ਬੰਦਿਆਂ ਦੀ ਵੀ ਲੋੜ ਆ ਤਾਂ ਉਹ ਵੀ ਅਸੀਂ ਪ੍ਰੋਵਾਈਡ ਕਰਾਵਾਂਗੇ, ਕਿਉਂਕਿ ਅੱਜ ਦੁਨੀਆ ਦੇ ਉੱਤੇ ਜਿਹੜਾ ਹੈਗਾ ਪੜ੍ਹੇ ਲਿਖੇ ਲੋਕਾਂ ਦੀ ਲੋੜ ਹੈ। ਜਿਹੜੀ ਜਿਹੜੀ ਚੀਜ਼ ਸਾਡੇ ਕੋਲ, ਜਿਹੜੀ ਇਹਨਾਂ ਕੋਲੇ ਸਪੋਰਟਸ ਆ ਇਹਨਾਂ ਦੀ ਬਹੁਤ ਅੱਛੀ ਹੈ। ਅਸੀਂ ਉੱਥੇ ਆਪਦੇ ਪਲੇਅਰ ਭੇਜਾਂਗੇ ਟ੍ਰੇਨਿੰਗ ਲੈਣ ਵਾਸਤੇ, ਅਸੀਂ ਆਪਦੇ ਕੋਚ ਇਹਨਾਂ ਕੋਲੇ ਭੇਜਾਂਗੇ, ਇਹਨਾਂ ਤੋਂ ਟ੍ਰੇਨਿੰਗ ਲੈ ਕੇ ਆਉਣ, ਉਹਨਾਂ ਦੇ ਕੋਚ ਸਾਨੂੰ ਆ ਕੇ ਟ੍ਰੇਨਿੰਗ ਦੇਣਗੇ। ਸੋ ਇਸ ਤਰ੍ਹਾਂ ਸਾਡਾ ਜਿਹੜਾ ਆਦਾਨ ਪ੍ਰਦਾਨ ਹੈ, ਇਹਦੇ ਨਾਲ ਸਾਡੇ ਦੇਸ਼ ਦੀ ਵੀ ਤਰੱਕੀ ਹੋਊਗੀ, ਇਹਨਾਂ ਦੀ ਵੀ ਤਰੱਕੀ ਹੋਊ ਔਰ ਇਹਨਾਂ ਨੂੰ ਚੰਗੀ ਚੀਜ਼ ਮਿਲੂਗੀ। ਕਿਉਂਕਿ ਬਹੁਤੀ ਵਾਰੀ ਕੀ ਹੁੰਦਾ ਵੀ ਵੱਡੀਆਂ ਕੰਪਨੀਆਂ ਜਿਹੜੀਆਂ ਉਹ ਜਿਹੜਾ ਜਿੱਥੋਂ ਮਿਲਿਆ ਸਮਾਨ ਉਹ ਦੇ ਦਿੰਦੇ ਆ, ਤਾਂ ਅਸੀਂ ਇਹਨਾਂ ਨੂੰ ਸਿੱਧਾ ਜਿਹੜਾ ਹੈਗਾ ਕਿਸਾਨ ਨਾਲ ਵੀ ਰਾਬਤਾ ਜੋੜਾਂਗੇ। ਜਿਹੜੇ ਕਿਸਾਨ ਕੋਈ ਔਰਗੈਨਿਕ ਚੀਜ਼ਾਂ ਤਿਆਰ ਕਰਦੇ ਆ, ਚਾਹੇ ਕੋਈ ਹਲਦੀ ਤਿਆਰ ਕਰਦਾ, ਸ਼ਹਿਦ ਤਿਆਰ ਕਰਦਾ, ਗੁੜ ਤਿਆਰ ਕਰਦਾ, ਉਹ ਸਾਰਾ ਕੁਛ, ਇੱਥੋਂ ਤੱਕ ਕਿ ਅਸੀਂ ਦੇਸੀ ਜੁੱਤੀਆਂ ਵੀ ਜਿਹੜੀਆਂ ਹੈਗੀਆਂ ਉਹ ਵੀ ਇਹਨਾਂ ਨੂੰ ਅਸੀਂ ਦੁਕਾਨਾਂ ਦਿਖਾਉਣੀਆਂ ਬਾਜ਼ਾਰ ਦੇ ਵਿੱਚ। ਤਾਂ ਉਹ ਵੀ ਅਸੀਂ ਇਹ ਅੱਜ ਦਾ ਜਿਹੜਾ ਸਾਡਾ ਹੁਣ ਹੈਗਾ, ਅਸੀਂ ਸਾਰੇ ਬਾਜ਼ਾਰ ਦੇ ਵਿੱਚ ਇਹਨਾਂ ਨੂੰ ਲੈ ਕੇ ਜਾਣਾ, ਬਾਜ਼ਾਰ ਵਾਸੀਆਂ ਨੇ ਵੀ ਇਹਨਾਂ ਦਾ ਸਵਾਗਤ ਕਰਨਾ। ਸੋ ਇਹ ਬਹੁਤ ਇੱਕ ਵੱਡਾ ਉਪਰਾਲਾ ਕੋਸ਼ਿਸ਼ ਕਰ ਰਹੇ ਹਾਂ, ਮਹਾਰਾਜ ਕਿਰਪਾ ਕਰੇ ਸਕਸੈਸ ਹੋ ਜੇ ਤੇ ਸਾਡੇ ਲੋਕਾਂ ਨੂੰ ਰੁਜ਼ਗਾਰ ਇੱਥੇ ਹੀ ਮਿਲ ਸਕੇ।
ਤਾਂ ਬਿਲਕੁਲ ਵਿਧਾਇਕ ਸਾਹਿਬ ਸਾਡੇ ਨਾਲ ਮੌਜੂਦ ਸੀਗੇ। ਤਾਂ ਤੁਸੀਂ ਸੁਣਿਆ ਕਿ ਕਿਸ ਤਰੀਕੇ ਦਾ ਜਿਹੜਾ ਇਹਨਾਂ ਦੀ ਯੋਜਨਾ ਹੈਗੀ ਹੈ ਇੱਕ ਅ, ਇੰਡੀਆ ਨੂੰ ਅੱਗੇ ਲਿਜਾਣ ਦੀ ਜਾਂ ਇੱਥੋਂ ਦੇ ਲੋਕ ਨੇ ਜਿਹੜਾ ਉਹਨਾਂ ਨੂੰ ਅੱਗੇ ਲਿਜਾਣ ਦੀ। ਤਾਂ ਫਿਲਹਾਲ ਵੇਖਦੇ ਹਾਂ ਕਿ ਦੋ ਤਿੰਨ ਦਿਨਾਂ ਦੀ ਵਿਜ਼ਿਟ ਹੈਗੀ ਹੈ, ਉਸ ਦੌਰਾਨ ਕੀ ਕੁਝ ਨਵਾਂ ਨਿਕਲ ਕੇ ਸਾਹਮਣੇ ਆਉਂਦਾ ਹੈ। Faridkot ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, DainikSavera ਟੀਵੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।